ਬੰਨ੍ਹ ਮਾਰ ਕਰਕੇ ਡੈਮ ਬਣਾਇਆ ਵਾ, ਜਿਹੜਾ ਪਾਣੀ ਅੱਗੇ ਰਾਵੀ ਦਰਿਆ ਇਹ ਚੱਲਦਾ ਵਾ।
ਯੁਧਿਸ਼ਠਰ ਦਾ। ਠੀਕ, ਠੀਕ ਹੈ। ਅੱਛਾ, ਰੋਟੀ ਬਣਾਉਣ ਵਾਲਾ ਰਸੋਈ। ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਚੱਲੇ ਹਾਂ pathankot ਤੇ ਕੱਲ੍ਹ ਆਪਾਂ ਬਟਾਲੇ ਸੀ, ਬਾਬਾ ਨਾਨਕ ਜੀ ਦਾ ਵਿਆਹ ਵੇਖਿਆ। ਹੁਣ ਇਹ ਤੋਂ ਅਗਲਾ ਸਫ਼ਰ ਆਪਾਂ ਕਰਾਂਗੇ, ਜੋ ਅਗਲੇ ਆਪਾਂ ਯਾਤਰਾ ਸ਼ੁਰੂ ਕੀਤੀ ਆ। ਵੱਖ-ਵੱਖ ਥਾਵਾਂ ਤੇ ਜਾ ਕਰਕੇ ਤੁਹਾਨੂੰ ਦਰਸ਼ਨ ਕਰਾਵਾਂਗੇ। ਇਸ ਕਰਕੇ ਵੀਡੀਓ ਨਾਲ ਜੁੜੇ ਰਹੋ। ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਹੁਣ ਅੱਗੇ ਚੱਲਦੇ ਹਾਂ, ਤੁਹਾਨੂੰ ਸਾਰਾ ਅੱਗੇ ਦਿਖਾਉਂਦੇ ਹਾਂ। ਹੁਣ ਆਪਾਂ ਜਾਈ ਜਾਂਦੇ ਹਾਂ ਜੀ pathankot ਨੂੰ, ਵੱਡੇ ਹਾਈਵੇ ਤੇ ਚੜ੍ਹੇ ਹੋਏ ਹਾਂ ਤੇ ਇਸ ਟਾਈਮ ਪਹੁੰਚੇ ਹਾਂ ਗੁਰਦਾਸਪੁਰ। ਇਹ ਗੁਰਦਾਸਪੁਰ ਦਾ ਬਾਬਾ ਬੰਦਾ ਸਿੰਘ ਬਹਾਦਰ ਬੱਸ ਸਟੈਂਡ ਆ, ਇੱਥੇ ਬੱਸਾਂ ਖੜ੍ਹਦੀਆਂ ਸਾਰੀਆਂ ਆਣ ਕੇ। ਤੇ ਉਹ ਸਾਹਮਣੇ ਫੌਜੀਆਂ ਨੇ ਆਪਦਾ ਟੈਂਟ ਗੱਡਿਆ, ਕੋਈ ਕੈਂਪ ਲਾਇਆ, ਪਤਾ ਨਹੀਂ ਕਿਸ ਕੰਮ ਦਾ। ਤੇ ਵੱਡੇ ਹਾਈਵੇ ਦੇ ਨਾਲ ਹੀ ਜਿਹੜਾ ਇਹ ਗੁਰਦਾਸਪੁਰ ਦਾ ਬੱਸ ਸਟੈਂਡ ਆ, ਬੜਾ ਸੋਹਣਾ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਂ ਤੇ ਉੱਤੇ ਬਣਾਇਆ। ਤੇ ਜਾਵਾਂਗੇ ਹੁਣ ਆਪਾਂ ਅੱਗੇ pathankot, ਇੱਥੋਂ ਨੇੜੇ ਆ। ਸਫ਼ਰ 'ਚ ਆਪਾਂ pathankot ਹੀ ਜਾਵਾਂਗੇ ਤੇ pathankot ਦੇ ਨੇੜੇ ਤੇੜੇ ਜਿਹੜੇ ਸੋਹਣੀਆਂ ਜਗ੍ਹਾ ਦੇਖਣ ਨੂੰ ਉਹ ਵੀ ਵੇਖਾਂਗੇ। gurudwara barth sahib ਦੇ ਦਰਸ਼ਨ ਕਰਾਂਗੇ। ਸਾਹਮਣੇ ਸਕਰੀਨ ਤੇ ਦਿਸ ਰਹੇ ਪਹਾੜ ਦੱਸਦੇ ਆ ਕਿ ਆਪਾਂ pathankot ਪਹੁੰਚ ਚੁੱਕੇ ਆ। ਇੱਥੋਂ 2-3 ਕਿਲੋਮੀਟਰ ਤੇ pathankot ਆ। ਤੇ ਆਪਾਂ ਹੁਣ ਚਾਹਾਂਗੇ ਇੱਥੋਂ ਪਹਿਲਾਂ ਜਿਹੜਾ ਬਾਠ ਗੁਰਦੁਆਰਾ ਸਾਹਿਬ, ਉੱਥੇ ਅੱਜ ਰੁਕਾਂਗੇ ਆਪਾਂ, ਕਮਰਾ ਇੱਥੇ ਲਵਾਂਗੇ, ਫਿਰ ਇੱਥੋਂ ਆਪਾਂ pathankot ਘੁੰਮਣ ਜਾਵਾਂਗੇ।
ਹਾਂਜੀ, ਆਪਾਂ ਪਹੁੰਚ ਗਏ ਹਾਂ gurudwara barth sahib. ਇੱਧਰ ਬਾਉਲੀ ਸਾਹਿਬ ਸੀ, ਸਰੋਵਰ ਵੀ ਇੱਧਰ ਹੀ। ਤੇ ਇੱਧਰ ਆ ਗੁਰਦੁਆਰਾ ਸਾਹਿਬ। ਇਹ ਗੁਰਦੁਆਰਾ tap asthan ਧੰਨ baba shrichand ji ਦਾ ਇਹ ਪਵਿੱਤਰ ਸਥਾਨ ਆ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਵੀ ਇੱਥੇ ਪਹੁੰਚੇ ਸੀ। ਤੇ ਇਸ ਇਲਾਕੇ ਦਾ ਹੀ ਇਕੱਲਾ ਹੀ ਗੁਰਦੁਆਰਾ ਇਤਿਹਾਸਿਕ ਆ। ਇਸੇ ਕਰਕੇ ਜਦੋਂ ਕਿਸੇ ਨੇ ਜੰਮੂ ਸਾਈਡ, ਕਸ਼ਮੀਰ ਸਾਈਡ ਜਾਣਾ ਹੋਵੇ, ਫਿਰ ਵੀ ਇੱਥੇ ਰਹਿਣ ਦਾ ਪ੍ਰਬੰਧ ਵਧੀਆ ਵਾ, ਕਿਉਂਕਿ ਅੱਗੇ ਜਿਹੜਾ ਸਫ਼ਰ ਫਿਰ ਲੰਮਾ ਪੈ ਜਾਂਦਾ ਵਾ। ਤੇ ਪੰਜਾਬ ਵੱਲੋਂ ਜਦੋਂ ਵੀ ਕੋਈ ਆਉਂਦਾ ਵਾ ਤੇ ਇੱਥੇ ਰੁਕ ਸਕਦਾ ਵਾ ਇਸ ਸਥਾਨ 'ਤੇ। ਇੱਥੋਂ ਅਗਲਾ ਸਫ਼ਰ ਆਪਦਾ ਜੰਮੂ ਸਾਈਡ, ਕਸ਼ਮੀਰ ਸਾਈਡ ਜਿਹੜਾ ਲੇਹ ਲਦਾਖ ਵੱਲ ਕਰ ਸਕਦਾ ਵਾ। ਤੇ ਆਪਾਂ ਇੱਥੇ ਹੁਣ ਦਰਸ਼ਨ ਕਰਾਂਗੇ ਇਸ ਸਥਾਨ ਦੇ। ਇੱਥੋਂ ਹੀ ਫਿਰ ਆਪਾਂ ਪਠਾਨਕੋਟ ਥੋੜ੍ਹਾ ਬਹੁਤਾ ਸਮਾਨ ਲੈਣਾ ਉੱਥੇ ਜਾਵਾਂਗੇ ਤੇ ਨੇੜੇ ਤੇੜੇ ਜਿਹੜੀ ਵੀ ਕੋਈ ਜਗ੍ਹਾ ਹੋਈ ਉੱਥੇ ਜਾਵਾਂਗੇ ਦੇਖਣ। ਆਓ ਦਰਸ਼ਨ ਕਰੀਏ। ਦਾ ਇਤਿਹਾਸ ਤੁਸੀਂ ਇੱਥੋਂ ਵੀ ਪੜ੍ਹ ਸਕਦੇ ਹੋ, ਪੂਰਨ ਇਤਿਹਾਸ ਜਿਹੜਾ ਵੀਡੀਓ ਨੂੰ ਪੌਜ਼ ਰੋਕ ਕਰਕੇ ਸਾਰਾ ਇਤਿਹਾਸ ਪੜ੍ਹ ਸਕਦੇ ਹੋ। ਆਪਾਂ ਪਹੁੰਚ ਗਏ ਹਾਂ ਜੀ ਪਠਾਨਕੋਟ ਸ਼ਹਿਰ ਦੇ ਵਿੱਚ ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਚੌਂਕ 'ਚ ਟੈਂਕ ਖੜ੍ਹਿਆ, ਕਿਉਂਕਿ ਪਠਾਨਕੋਟ ਏਰੀਆ ਕਾਫੀ ਮਿਲਟਰੀ ਏਰੀਆ ਵਾ ਇਹ। ਤੇ ਆਪਾਂ ਵੀ ਜਿਹੜੀ ਆ ਸਮਾਨ ਲੈਣਾ ਸੀ ਥੋੜ੍ਹਾ, ਮਿਲਟਰੀ ਏਰੀਆ ਵਾਲੀ ਸਾਈਡ ਦੁਕਾਨਾਂ ਵਾ, ਉਹ ਦੁਕਾਨਾਂ 'ਤੇ ਆਪਾਂ ਸਮਾਨ ਲੈਣਾ ਵਾ। ਆਪਾਂ ਇਸ ਟਾਈਮ ਪਹੁੰਚੇ ਹਾਂ sahkandi ਦੇ ਨੇੜੇ ਤੇੜੇ ਆ। ਪਠਾਨਕੋਟ ਸ਼ਹਿਰ ਦੇ ਵਿੱਚੋਂ ਹੀ ਆਪਾਂ ਇੱਧਰ ਨੂੰ ਹੋ ਗਏ ਸੀ, ਸਿੱਧਾ ਰੋਡ ਆਉਂਦਿਆ ਸੀ sahkandi ਨੂੰ। ਤੇ ਪਠਾਨਕੋਟ ਬਾਜ਼ਾਰ ਦੇ ਵਿੱਚੋਂ ਹੀ ਰਾਹ ਸੀ, ਮੈਂ ਕਿਹਾ ਫਿਰ ਇੱਧਰੋਂ ਹੀ ਚੱਲਦੇ ਆ, ਕਿਉਂਕਿ ਉੱਥੋਂ ਸਮਾਨ ਲਿਆ ਆਪਾਂ।
ਤੇ sahkandi ਤੋਂ ਆਪਾਂ ਜਾਵਾਂਗੇ ranjit sagar ਦੇਖਣ। ਬਹੁਤ ਸੋਹਣੀ ਜਗ੍ਹਾ। ਵੈਸੇ ਹੀ ਮਾਨਸੂਨ ਦੇ ਸਮੇਂ ਜਿਹੜੀ ਹਰਿਆਲੀ ਵੱਧ ਜਾਂਦੀ ਆ, ਪਹਾੜਾਂ ਦਾ ਜਿਹੜਾ ਮਾਹੌਲ ਆ ਉਹ ਬਹੁਤ ਸੋਹਣਾ, ਨਾਲ ਹੀ ਜਿਹੜੀ ਝੀਲ ਪਾਣੀ ਦੇ ਨਾਲ ਭਰੀ ਹੋਊਗੀ। ਤੇ ਉਸੇ ranjit sagar ਤੋਂ ਜਿਹੜਾ ਰਾਵੀ ਦਰਿਆ ਅੱਗੇ ਜਾਂਦਾ ਵਾ। ਇਹ ਦੇਖਣ ਵਾਲੀ ਆ ਛਾਂ ਦੇਖੋ, ਤਾਂ ਹੀ ਜਿਹੜਾ ਮੌਸਮ ਆ ਇੱਧਰ pathankot ਏਰੀਆ, ਹੁਸ਼ਿਆਰਪੁਰ ਏਰੀਆ। ਆਪਾਂ ਪਹਿਲਾਂ ਵੀ ਗੱਲ ਕਰਦੇ ਹਾਂ ਵੀ ਇਹ ਏਰੀਏ ਜਿਹੜੇ ਠੰਡੇ ਕਿਉਂ ਆ, ਇਹਨਾਂ ਦਾ ਕਾਰਨ ਇਹ ਆ ਵੀ ਆਹ ਦਰਖਤ ਤੇ ਛਾਂ ਦੇਖੋ ਕਿੱਡੀ ਸੰਘਣੀ ਛਾਂ। ਇਸੇ ਤਰ੍ਹਾਂ ਸਾਰੇ ਰੋਡ ਦੇ ਉੱਤੇ ਹੀ ਆ ਇੱਦਾਂ ਹੀ। ਤੇ ਸਾਹਮਣੇ ਜਿਹੜੇ ਪਹਾੜ ਤੇ ਪਹਾੜਾਂ ਦੇ ਉੱਪਰ ਬੱਦਲ, ਬੱਦਲ ਦੇ ਉੱਪਰ ਨੀਲਾ ਅਸਮਾਨ। ਤੇ ਆਪਾਂ ਅੱਗੇ ਚੱਲਾਂਗੇ, sahkandi ਤੋਂ ਮੁੜਾਂਗੇ। ਹਾਂਜੀ, ਆਪਾਂ ਪਹੁੰਚ ਗਏ sahkandi ਤੇ ਸਾਹਮਣੇ ਬੋਰਡ ਲੱਗਾ ਵਾ ranjit sagar dam, ਜਿਹੜਾ ਸੱਜੇ ਹੱਥ ਜਾਂਦਾ ਵਾ 16 ਕਿਲੋਮੀਟਰ ਤੇ। ਡਲਹੌਜੀ ਵੀ ਚੱਲ ਜਾਂਦਾ ਇੱਧਰੋਂ ਹੀ 74, ਵੈਸੇ ਤਾਂ pathankot ਤੋਂ ਹੀ ਡਲਹੌਜੀ ਚੱਲ ਜੀਦਾ। ਤੇ ਜਿਹੜਾ ਸਿੱਧਾ ਜਾਂਦਾ ਉਹ ਰਾਵੀ ਸਦਨ ਆ। ਤੇ ਵੈਸੇ ਜੇ ਅੱਗੇ ਜਾ ਕੇ ਖੱਬੇ ਹੱਥ ਤੋਂ ਜਾਂਦਾ ਵਾ ਸ਼ਾਹਪੁਰ, ਜਿਹੜਾ ਕੰਢੀ ਡੈਮ ਵੀ ਹੈਗਾ ਇੱਥੇ, ਪਰ ਆਪਾਂ ਸਿਰਫ ranjit sagar dam 'ਤੇ ਜਾਵਾਂਗੇ। ਤੇ ਵਧੀਆ ਲੋਕੇਸ਼ਨ ਆ ਦੇਖਣ ਨੂੰ, ਤੇ ਉੱਥੇ ਜਾ ਕੇ ਤੁਹਾਨੂੰ ਜਿਹੜਾ ਵਿਊ ਦਿਖਾਉਂਦੇ ਆ। ਇੱਧਰ ਚੱਲਦੇ ਆ। sahkandi ਤੋਂ ਅੱਗੇ ਆ ਕਰਕੇ ਇੱਕ ਸੋਹਣਾ ਜਿਹਾ ਵਿਊ ਪੁਆਇੰਟ ਆ, ਮੈਂ ਕਿਹਾ ਦਿਖਾ ਦਈਏ। ਇਹ ਜਿੰਨਾ ਏਰੀਆ ਤੁਸੀਂ ਦੇਖਦੇ ਹੋ, ਇਹ ਸਾਰਾ ਪੰਜਾਬ ਦਾ ਏਰੀਆ। ਪੰਜਾਬ ਦਾ ਏਰੀਆ ਬੜਾ ਸੋਹਣਾ ਘੁੰਮਣ ਨੂੰ ਏਰੀਆ। ਤੇ ਸਾਹਮਣੇ ਤੁਹਾਨੂੰ ਦਿਖਣ ਡਈ ਆ ਰਾਵੀ ਦਰਿਆ। ਇਹ ਉਹੀ ਰਾਵੀ ਦਰਿਆ ਜਿਹੜਾ ranjit sagar ਤੋਂ ਲੰਘ ਕਰਕੇ ਤੇ ਅੱਗੇ ਪੰਜਾਬ ਦੇ ਵਿੱਚ ਇਹ ਜਾਂਦਾ ਜਾਂਦਾ ਡੇਰਾ ਬਾਬਾ ਨਾਨਕ ਤੋਂ ਅੱਗੇ ਜਾ ਕਰਕੇ ਤੇ ਫਿਰ ਪਾਕਿਸਤਾਨ ਦੇ ਵਿੱਚ ਐਂਟਰ ਹੋ ਜਾਂਦਾ ਵਾ। ਤੇ ਇਹਦਾ ਪਾਣੀ ਬਹੁਤ ਹੀ ਸਾਫ਼ ਚਿੱਟਾ ਪਾਣੀ ਹੁੰਦਾ ਵਾ, ਸ਼ੀਸ਼ੇ ਵਰਗਾ ਪਾਣੀ। ਉਹ ਵੀ ਆਪਾਂ ਵੇਖਾਂਗੇ ਜਦੋਂ ਇਹਦੇ ਕੋਲ ਜਾਵਾਂਗੇ ਅੱਗੇ ਜਾ ਕੇ ਤੁਹਾਨੂੰ।
ਉਹ ਜੀ ਆਪਾਂ ਨੂੰ ਸਾਹਮਣੇ ਦਿਖਦਾ ਜਿਹੜਾ ਡੈਮ ranjit sagar ਦੇ ਉੱਪਰ ਜਿਹੜਾ ਮਾਰਿਆ ਹੋਇਆ ਇਹ ਬੰਨ੍ਹ, ਬੰਨ੍ਹ ਮਾਰ ਕਰਕੇ ਡੈਮ ਬਣਾਇਆ ਵਾ, ਜਿਹੜਾ ਪਾਣੀ ਅੱਗੇ ਰਾਵੀ ਦਰਿਆ ਇਹ ਚੱਲਦਾ ਵਾ। ਉਹ ਥੱਲੇ ਵੀ ਪੁਲ ਆ, ਉੱਧਰ ਵੀ ਰਸਤਾ ਕੋਈ।
ਆਹ ਦੇਖੋ ਜੀ, ਕਿੱਡਾ ਸੋਹਣਾ ਵਿਊ ਪੁਆਇੰਟ ਇੱਥੋਂ ranjit sagar ਦਾ। ਬਹੁਤ ਹੀ ਸੋਹਣਾ ਜਿਹੜਾ ਇਹ ਵਿਊ ਪੁਆਇੰਟ ਆ ਇੱਥੋਂ। ਇਹ ਸਾਹਮਣੇ ਜਿਹੜਾ ਦੇਖਦੇ ਹੋ ਤੁਸੀਂ ਘਾਹ ਦਾ ਮੈਦਾਨ, ਇਹਨੂੰ mini goa ਕਿਹਾ ਜਾਂਦਾ, ਕਿਉਂਕਿ ਇਹੋ ਜਿਹਾ ਪੁਆਇੰਟ ਉੱਥੇ ਹੀ ਮੰਨਿਆ ਜਾਂਦਾ ਵਾ। ਗੋਏ ਦੇ ਵਿੱਚ ਵੀ ਇੱਦਾਂ ਹੀ ਸੋਹਣਾ ਹਰਿਆਲੀ, ਆਸੇ ਪਾਸੇ ਜਿਹੜਾ ਦਰਖਤ ਉੱਚੇ ਉੱਚੇ, ਅਤੇ ਪਰ ਉੱਥੇ ਇੱਕ ਚੀਜ਼ ਦੀ ਘਾਟ ਆ ਕਿ ਪਹਾੜ ਨਹੀਂ ਹੈਗੇ, ਪਰ ਇੱਥੇ ਪਹਾੜ ਵੀ ਆ, ਪਹਾੜਾਂ ਦੇ ਉੱਪਰ ਬੱਦਲ ਅਤੇ ਕਿੱਡਾ ਸੋਹਣਾ ਵਿਊ ਪੁਆਇੰਟ ਆ, ਤੁਸੀਂ ਆਪ ਹੀ ਦੇਖੋ। ਅਤੇ ਆਪਾਂ ਇਹਨਾਂ ਏਰੀਆ ਨੂੰ, ਆਪਣੇ ਪੰਜਾਬ ਦੇ ਏਰੀਏ ਨੂੰ ਛੱਡ ਕਰਕੇ ਆਪਾਂ ਚਲੇ ਜਾਂਦੇ ਹਾਂ ਹੋਰ ਪਾਸੇ, ਅਤੇ ਆਪਾਂ ਨੂੰ ਕਿਉਂ ਨਾ ਜੇ ਇੱਧਰਲੇ ਏਰੀਏ 'ਚ ਆਈਏ, ਆਪਾਂ ਦੇਖਣ, ਆਪਣੇ ਪੰਜਾਬ ਨੂੰ ਮੋਟੀਵੇਟ ਕਰੀਏ। ਪੰਜਾਬ ਸੋਹਣਾ, ਪੰਜਾਬ ਆਪਣਾ ਦੇਖਣ ਯੋਗ। ਆਹ ਸੜਕਾਂ ਦੇਖੋ ਕਿੱਡੀਆਂ ਸੋਹਣੀਆਂ, ਏਰੀਆ ਵੀ ਕਿੱਡਾ ਸੋਹਣਾ ਏ, ਸ਼ਾਂਤ ਮਾਹੌਲ ਆ ਇੱਥੇ, ਚੁੱਪ ਚਾਪ, ਕਿਸੇ ਪਾਸੇ ਕੋਈ ਪ੍ਰਦੂਸ਼ਣ ਨਹੀਂ। ਹਾਂਜੀ, ਆਪਾਂ ਜਿਵੇਂ ਹੁਣ ਗੱਲ ਕਰਕੇ ਹਟੇ ਹਾਂ ਕਿ ਇਹ ਜਿਹੜਾ ਬਹੁਤ ਸੋਹਣਾ ਏਰੀਆ, ਪੰਜਾਬ ਦਾ ਹੀ ਏਰੀਆ ਇਹ, ਅਤੇ ਆਪਾਂ ਕਿਤੇ ਦੂਰ ਜਾਣ ਦੀ ਲੋੜ ਨਹੀਂ ਹੈਗੀ, ਆਪਣੇ ਆਪਣੇ ਪੰਜਾਬ ਦੇ ਵਿੱਚ ਹੀ ਸੋਹਣੀਆਂ ਥਾਵਾਂ ਦੇਖ ਸਕਦੇ ਹਾਂ। ਆਪਾਂ ਹੇਠਾਂ ਵੀ ਜਾਵਾਂਗੇ, ਕੋਲ ਵੀ ਉਹ ਆਪਾਂ ਨੂੰ ਜਾਣਾ ਪਊਗਾ, ਉਹ ਪਿੱਛੇ ਰਸਤਾ ਥੋੜ੍ਹਾ ਜਿਹਾ ਰਹਿ ਗਿਆ, ਆਪਾਂ ਹੇਠਾਂ ਉਤਰਨਾ ਸੀ, ਉੱਤੇ ਨੂੰ ਆ ਗਏ। ਉੱਥੇ ਚੱਲਦੇ ਹਾਂ, ਉੱਥੇ ਤੁਹਾਨੂੰ ਦਿਖਾਉਂਦੇ।
ਜੀ। ਆਪਾਂ ਪਹੁੰਚ ਗਏ ਹੁਣ mini goa. ਦੇਖੋ ਹੁਣ ਇਹਦਾ ਵਿਊ ਪੁਆਇੰਟ ਵੀ ਕਿੱਡਾ ਸੋਹਣਾ ਵਿਊ ਇੱਥੇ, ਬਹੁਤ ਸੋਹਣਾ ਜਿਹੜਾ ਇਹ ਏਰੀਆ ਘੁੰਮਣ ਨੂੰ ਵੀ ਦੇਖਣ ਯੋਗ ਆ। ਕਿੱਡਾ ਸੋਹਣਾ ਪਾਣੀ ਲੱਗਦਾ, ਘਾਹ ਦੇ ਮੈਦਾਨ, ਉੱਚੇ ਉੱਚੇ ਪਹਾੜ, ਪਾਣੀ, ਇੱਧਰ ਵੀ ਪਾਣੀ ਆ, ਇੱਧਰ ਸਭ ਸ਼ਾਂਤੀ ਇੰਨੀ। ਆਪਾਂ ਹੁਣ ਇਸ ਟਾਈਮ ਉਹ ਲਾਇਆ ਨਹੀਂ ਮਾਈਕ, ਲਾਉਣ ਦੀ ਲੋੜ ਨਹੀਂ, ਕਿਉਂਕਿ ਇੱਥੇ ਕੋਈ ਰੌਲਾ ਨਹੀਂ ਹੈਗਾ, ਕੋਈ ਪ੍ਰਦੂਸ਼ਣ ਨਹੀਂ ਹੈਗਾ, ਕੋਈ ਆਵਾਜਾਈ ਨਹੀਂ ਹੈਗੀ ਨੇ। ਇੱਧਰ ਐਕਟਿਵ ਜਿਹੜੇ ਪੁਆਇੰਟ ਆ, ਜਿਨ੍ਹਾਂ ਨੇ ਬੱਚਿਆਂ ਨੇ ਖੇਡਣਾ ਖੁੱਡਣਾ, ਵਧੀਆ ਬਣਿਆ ਬੱਚਿਆਂ ਵਾਸਤੇ ਵੀ ਇੱਧਰ। ਉਹ ਉੱਥੇ ਤੱਕ ਦੇਖੋ ਕਿੱਡਾ ਸੋਹਣਾ।
ਤੇ ਕਿੱਡਾ ਸੋਹਣਾ ਪਾਣੀ ਦਾ ਵਿਊ ਆ। ਤੇ ਉਹ ਬੋਟ ਜਾਂਦੀ ਆ, ਬੋਟ ਦੇ ਉੱਤੇ ਸਵਾਰੀਆਂ ਵੀ ਆ ਤੇ ਮੋਟਰਸਾਈਕਲ ਵੀ ਲੱਦਿਆ, ਦੂਜੀ ਪਾਰ ਲੈ ਕੇ ਜਾਂਦੇ ਆ। ਉਹ ਸਾਹਮਣੇ ਸ਼ਾਇਦ ਰੈਸਟੋਰੈਂਟ ਹੀ ਆ, ਕਿਰਾਏ ਤੇ ਘਰ ਦਿੰਦੇ ਹੋਊਗੇ, ਹੋ ਸਕਦਾ ਇਹੀ ਹੋਵੇ ਇਸ ਤਰ੍ਹਾਂ, ਨਹੀਂ ਤਾਂ ਹੋ ਸਕਦਾ ਵੀ ਕਿਸੇ ਦੇ ਘਰ ਆਪਣੇ ਹੋਣਗੇ। ਇਹ ਜਿਹੜਾ ਸਾਗਰ ਆ, ਇਹ ਬਹੁਤ ਵੱਡਾ ਵਾ ਵੈਸੇ। ਇਹ ਤਾਂ ਇੱਕ ਸਾਈਡ ਦਾ ਏਰੀਆ ਵਾ, ਕਿਉਂਕਿ ਫਿਰ ਇੱਧਰ ਖਤਰਾ ਨਹੀਂ ਹੈਗਾ ਕੋਈ, ਤੇ ਘਾਹ ਦੇ ਮੈਦਾਨ ਹੋਣ ਕਰਕੇ ਇਹ ਫਿਰ ਇੱਥੇ ਐਕਟੀਵਿਟੀਆਂ ਬਣਾਈਆਂ ਵੀ ਜਿਹੜਾ ਤਾਂ ਕਰਕੇ ਜਿਹੜੇ ਲੋਕੀ ਘੁੰਮ ਸਕਣ। ਤੇ ਇਸ ਕਰਕੇ ਵੈਸੇ ਜਿਹੜਾ ranjit sagar ਆ, ਬਹੁਤ ਵੱਡਾ ਵਾ। ਇਹ ਜਾ ਕਰਕੇ ਅੱਗੇ ਬਸੋਲੀ ਤੱਕ, ਬਸੋਲੀ ਤੋਂ ਵੀ ਅੱਗੇ ਜਿਹੜਾ ਇਹ, ਕਿਉਂਕਿ ਉੱਥੇ ਦਾ ਪੁਲ ਵੀ ਇਹਦੇ ਉੱਤੇ ਜਿਹੜਾ ਜੰਮੂ ਤੇ ਪੰਜਾਬ ਤੇ ਹਿਮਾਚਲ ਨੂੰ ਜੋੜਦਾ ਵਾ। ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਸੀ ਕਿ ਇਹਦਾ ਪਾਣੀ ਜਿਹੜਾ ਵਾ ਉਹ ਜਿਵੇਂ ਕੱਚ ਵਰਗਾ, ਦੇਖੋ ਪੀ ਵੀ ਸਕਦੇ ਆਪਾਂ, ਐਡਾ ਸਾਫ਼ ਪਾਣੀ ਹੈ, ਐਡਾ ਸੋਹਣਾ ਪਾਣੀ ਜਿਹੜਾ ਇਸ ਸਾਗਰ ਦਾ। ਜਗ੍ਹਾ ਇਹ ਸੋਹਣੀ ਆ, ਬਹੁਤ ਵਧੀਆ ਆਨੰਦ ਵਾਲੀ ਜਗ੍ਹਾ, ਸ਼ਾਂਤ ਹੈ, ਵੇਖਣ ਯੋਗ ਆ। ਚਾਰੇ ਪਾਸੇ ਦਾ ਤੁਹਾਨੂੰ ਇੱਥੋਂ ਵਿਊ ਦਿਖਾਉਂਦੇ ਆ। ਇੱਧਰ ਧੁੱਪ ਪਊਗੀ। ਫਿਰ ਉੱਥੇ ਘਾਹ ਦੇ ਮੈਦਾਨ ਤੇ ਇੱਧਰ ਆਪਣਾ ਜਿਹੜਾ ਇਹ ਆ ਜੰਗਲ ਏਰੀਆ, ਫੋਰੈਸਟ ਏਰੀਆ ਇਹ ਸਾਰਾ ਹੀ, ਅੱਗੇ ਵੀ ਉੱਪਰ ਵੀ ਸਾਰੇ ਪਾਸੇ, ਤੇ ਵਿਚਾਲੇ ਜਿਹੜੇ ਘਾਹ ਦੇ ਮੈਦਾਨ ਤੇ ਨਾਲ ਹੀ ਜਿਹੜਾ ranjit sagar।
ਜੀ ਹੁਣ ਆਪਾਂ ਪਹੁੰਚੇ ਹਾਂ ਇੱਕ ਮੰਦਿਰ ਹੈ ਜਿਹਦਾ ਨਾਮ ਆ ਮੁਕਤੇਸ਼ਵਰ ਧਾਮ। ਇਹਦੇ ਪੌੜੀਆਂ ਦੇਖੋ ਪਹਿਲਾਂ ਤਾਂ 250 ਪੌੜੀ ਆ ਹੇਠਾਂ ਉਤਰਨ ਨੂੰ। ਤੇ ਸਾਹਮਣੇ ਜਿਹੜੀ ਚੱਲ ਰਹੀ ਆ ਰਾਵੀ ਨਦੀ, ਰਾਵੀ ਤੇ ਪੌੜੀਆਂ ਚੜ੍ਹਦਿਆਂ ਚੜ੍ਹਦਿਆਂ ਨਾ ਹੋ ਜਾਂਦੀ ਹੈ। ਤੇ ਇੱਥੋਂ ਦਾ ਹਿਸਟਰੀ ਤੁਹਾਨੂੰ ਦੱਸਦੇ ਹਾਂ ਹੇਠਾਂ ਜਾ ਕੇ। ਇਹ ਹੇਠਾਂ ਗੁਫਾਵਾਂ ਜਿਹੜੀਆਂ ਪਾਂਡਵਾਂ ਦੀਆਂ ਅਗਿਆਤਵਾਸ ਦੇ ਵਿੱਚ ਜਦੋਂ ਪਾਂਡਵ ਇਹਨਾਂ ਗੁਫਾਵਾਂ ਦੇ ਵਿੱਚ ਰਹਿੰਦੇ ਰਹੇ।
ਤੇ ਇਹਦੇ ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ। ਇਸ ਟਾਈਮ ਇਹ ਮੰਦਿਰ ਬਣਾਇਆ। ਇੱਧਰ ਪੁਜਾਰੀ ਜੀ ਬੈਠੇ ਨੇ। ਉੱਪਰ ਵੀ ਹੈਗੀਆਂ ਗੁਫਾਵਾਂ, ਉਹ ਵੀ ਦਿਖਾਉਂਦੇ ਆ ਤੁਹਾਨੂੰ ਜਾ ਕਰਕੇ। ਹਾਂ, ਪਹਿਲਾਂ ਇਜਾਜ਼ਤ ਲੈ ਕੇ ਫੇਰ ਹੀ ਤੁਹਾਨੂੰ ਇਹ ਜਿਹੜੀ ਵੀਡੀਓ ਦਿਖਾਉਣ ਲੱਗਿਆ। ਤੇ ਇੱਧਰ ਵੀ ਇਹਨਾਂ ਨੇ ਜਿਹੜਾ ਸ਼ਿਵ ਦਾ ਬਣਾਇਆ ਹੋਇਆ। ਇੱਕ ਆਹ ਚਿੱਤਰਕਾਰੀ ਹੋਈ ਹੈ ਜਿਹੜੀ ਪੁਰਾਣੇ ਸਮੇਂ ਦੀ। ਕਮਲਾ ਦੇਵੀ ਦੀ ਮੂਰਤੀ। ਅੱਛਾ, ਯੁਧਿਸ਼ਠਰ ਦਾ। ਠੀਕ ਠੀਕ ਹੈ। ਅੱਛਾ, ਰੋਟੀ ਬਣਾਉਣ ਵਾਲਾ ਰਸੋਈ।
ਅੱਜ ਜਿਵੇਂ ਪਹਿਲਾਂ ਆਪਾਂ ਦੱਸਿਆ ਵੀ ਇਹ ਇੱਕ ਮੰਦਿਰ ਤੇ ਪਹੁੰਚੇ ਆਪਾਂ, ਜਿਹਨੂੰ ਕਹਿੰਦੇ ਆ ਪਾਂਡਵ ਗੁਫਾਏਂ। ਪਾਂਡਵਾਂ ਦੀ ਇੱਥੇ ਗੁਫਾਵਾਂ ਵਾ, ਕਿਉਂਕਿ ਆਪਾਂ ਨੂੰ ਪਤਾ ਵਾ ਕਿ ਪਾਂਡਵ ਜਿਹੜੇ 12 ਸਾਲ ਉਹਨਾਂ ਨੇ ਬਨਵਾਸ ਕੱਟਿਆ ਸੀ, ਉਹ ਅੱਡ ਅੱਡ ਥਾਂ ਥਾਂ 'ਤੇ ਲੁੱਕ ਕੇ ਰਹਿੰਦੇ ਸੀ, ਕਿਉਂਕਿ ਉਹਨਾਂ ਤੋਂ ਅਗਿਆਤਵਾਸ ਕੱਟਣਾ ਸੀ ਉਹਨਾਂ ਨੇ। ਉਹਨਾਂ ਦੀਆਂ ਗੁਫਾਵਾਂ ਇੱਥੇ ਆ ਤੇ ਰਾਵੀ ਦੇ ਕੰਢੇ 'ਤੇ, ਤੇ ਆਹ ਮੰਦਿਰ ਤਿਆਰ ਹੋ ਰਿਹਾ ਹੁਣ। ਤੇ ਇੱਧਰ ਜਿਹੜਾ ਰਾਵੀ ਦਰਿਆ ਤੁਸੀਂ ਦੇਖ ਸਕਦੇ ਹੋ, ਜਿਹੜਾ ਹੁਣ ਤਿਆਰ ਕਰਦੇ ਆ, ਇਹ ਇੱਕ ਬਹੁਤ ਵੱਡਾ ਤੀਰਥ ਬਣੂਗਾ ਵੀ। ਵੈਸੇ ਤਾਂ ਅਜੇ ਵੀ ਮੰਨਤਾ ਵਾਦੀ ਆ। ਤੇ ਸਾਹਮਣੇ ਰਾਵੀ ਦਰਿਆ ਜਿਹੜਾ ਚੱਲ ਰਿਹਾ, ਪਾਣੀ ਬਹੁਤ।
ਇੱਦਾਂ ਕੰਮ ਹੁੰਦਾ ਵਾ। ਦੇਖੋ, ਪਾਣੀ ਉੱਪਰੋਂ ਪਤਾ ਨਹੀਂ ਕਿੱਧਰੋਂ ਰੁੜ ਰੁੜ ਕੇ ਆਈ ਜਾਂਦਾ, ਇੱਧਰੋਂ ਆਉਂਦਿਆ, ਨਾਲੇ ਪਹਾੜ ਵੀ ਨਹੀਂ ਐਡੇ ਹੈਗੇ, ਤੇ ਇੱਧਰਲੀ ਸਾਈਡ ਜਾਈ ਜਾਂਦਾ ਪਾਣੀ। ਆ ਦੇਖੇ, ਇੱਥੇ ਰਾਵੀ ਦਾ ਪਾਣੀ ਪਿੱਛੋਂ ਰੋਕ ਕੇ ਤੇ ਰਾਵੀ ਚੋਂ ਜਿਹੜੀਆਂ ਨਹਿਰਾਂ ਕੱਢੀਆਂ ਇੱਧਰ ਨੂੰ, ਤਾਂ ਜੋ ਜਿਹੜਾ ਹੋਵੇ ਪਾਣੀ ਪੰਜਾਬ ਥਾਣੀ ਹੋ ਕਰਕੇ ਅੱਗੇ ਜਿਹੜਾ ਲੈ ਕੇ ਜਾਇਆ ਜਾਵੇ। ਤਾਂ ਜੋ ਦੇਖੋ, ਦੋ ਨਹਿਰਾਂ ਇੱਕ ਅੱਗੋਂ ਫੇਰ ਪਾੜ ਦਿੰਦੀ, ਇੱਕ ਉੱਧਰ ਨੂੰ, ਇੱਕ ਇੱਧਰਲੀ ਸਾਈਡ। ਇਸੇ ਤਰ੍ਹਾਂ ਇੱਧਰੋਂ ਵੀ ਦੋ ਨਹਿਰਾਂ ਆਉਂਦੀਆਂ, ਇੱਕ ਇੱਧਰਲੀ ਸਾਈਡ, ਇੱਕ ਵਿੱਚੋਂ ਪਰਲੀ ਸਾਈਡ ਤੋਂ। ਇਹ ਸ਼ਾਇਦ ਕੋਈ ਮੰਦਿਰ ਬਣਿਆ ਜਾਂ ਕੋਈ ਪ੍ਰੋਜੈਕਟ ਲੱਗਾ। ਹੁਣ ਚੱਲਦੇ ਆਪਾਂ ਪਰਲੀ ਸਾਈਡ। ਜੀ, ਦੋਵੇਂ ਨਹਿਰਾਂ ਦੇ ਵਿਚਾਲੇ ਆਪਾਂ ਆ ਗਏ। ਇੱਥੋਂ ਐਨ ਦਿਖਦਾ ਤੇ ਕਿੱਡਾ ਸੋਹਣਾ ਵਿਊ ਬਣਦਾ। ਇੱਕ ਤਾਂ ਆਹ ਨਹਿਰ ਜਾਂਦੀ ਆ, ਇੱਧਰ ਪਾਣੀ ਕੱਢਿਆ ਹੋਇਆ, ਇੱਥੇ ਰੋਕਿਆ ਹੋਇਆ ਪਾਣੀ, ਤੇ ਫਿਰ ਇੱਕ ਆਹ ਨਹਿਰ ਹੋਰ ਪਾਸੇ ਨੂੰ ਕੱਢੀ ਆ, ਪਤਾ ਨਹੀਂ ਕਿਹੜੀ ਸਾਈਡ, ਤੇ ਪਰਾਂ ਪਾਣੀ ਜਿਹੜਾ ਜਿੰਨਾ ਪਾਣੀ ਲੋੜ ਆ ਓਨਾ ਛੱਡਿਆ ਜਾਂਦਾ। ਫਿਰ ਇੱਦਾਂ ਹੀ ਇੱਧਰ ਆਣ ਕਰਕੇ ਇੱਧਰ ਵੀ ਰੋਕਿਆ ਹੋਇਆ ਪਾਣੀ, ਤਾਂ ਜੋ ਪਰਲੀ ਨਹਿਰ, ਉਹ ਵੀ ਇੱਕ ਹੋਰ ਨਹਿਰ ਕਿਸੇ ਪਾਸੇ ਭੇਜੀ ਆ। ਇਸ ਤਰ੍ਹਾਂ ਇਹ ਅਲੱਗ-ਅਲੱਗ ਥਾਵਾਂ 'ਤੇ। ਨਾਲ ਹੀ ਇੱਥੇ ਬੈਠਣ ਨੂੰ ਜਿਹੜਾ ਵਿਊ ਪੁਆਇੰਟ ਬਣਾਇਆ, ਇੱਕ ਵਿਊ ਪੁਆਇੰਟ ਆ, ਇੱਕ ਉਹ ਪਰਾਂ ਨਹਿਰ ਦੇ ਕੰਢੇ 'ਤੇ। ਇਹ pathankot ਦੇ ਵਿੱਚ ਹੀ ਆ, ਮਾਧੋਪੁਰ ਜਿਹਨੂੰ ਕਿਹਾ ਜਾਂਦਾ। ਤੇ ਰਾਵੀ ਦਾ ਆਪਾਂ ਜ਼ਿਕਰ ਕਰਨ ਦੇ ਸੀ ਪਿੱਛੇ, ਉਸ ਰਾਵੀ ਦੇ ਵਿੱਚ ਆ ਗਏ ਆਪਾਂ ਹੁਣ। ਉਹ ਸਾਹਮਣੇ ਜੰਮੂ ਕਟੜਾ ਰੋਡ ਜਿਹੜਾ ਉਹ ਆ, ਤੇ ਆ ਜਿਹੜਾ ਜੰਮੂ ਨੂੰ ਜਾਂਦੀ ਟ੍ਰੇਨ pathankot ਤੋਂ, ਉਹ ਰੋਡ ਜਿਹੜਾ ਜੰਮੂ ਨੂੰ, pathankot ਤੋਂ ਜੰਮੂ ਨੂੰ ਜਾਂਦਾ। ਤੇ ਇੱਧਰ ਹੀ ਰਾਵੀ ਦਰਿਆ, ਤੇ ਰਾਵੀ ਦਰਿਆ ਦਾ ਪਾਣੀ, ਸਾਫ਼ ਪਾਣੀ ਚੱਲ ਰਿਹਾ ਵਿੱਚ। ਜੀ, ਵਾਪਸ ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ ਬਾਠ। ਅੱਜ ਇੱਥੇ baba shrichand ji ਦਾ ਜਨਮ ਦਿਹਾੜਾ ਵਾ, ਉਹਦੇ ਕਰਕੇ ਦੀਵਾਨ ਸਜਣਗੇ, ਰਾਤ ਦਾ ਪ੍ਰੋਗਰਾਮ। ਸੰਗਤਾਂ ਦੂਰੋਂ ਦੂਰੋਂ ਪਹੁੰਚ ਰਹੀਆਂ। ਸੋ ਇਸ ਕਰਕੇ ਆਪਾਂ ਵੀਡੀਓ ਦੀ ਇੱਥੇ ਸਮਾਪਤੀ ਕਰਾਂਗੇ।